ਸੈਣੀ ਏਕਤਾ ਜਿੰਦਾਬਾਦ। ਸੈਣੀ ਸਮਾਜ ਜਿੰਦਾਬਾਦ। ਸੈਣੀ ਸਮਾਜ ਜਿੰਦਾਬਾਦ। ਸੈਣੀ ਸਮਾਜ ਮੂਨਕ ਜਿੰਦਾਬਾਦ।
ਸੈਣੀ ਸੇਵਾ ਸਮਾਜ ਪੰਜਾਬ ਪਟਿਆਲਾ ਦਾ ਧੰਨਵਾਦ।
ਆਲ ਇੰਡੀਆ ਸੈਣੀ ਸੇਵਾ ਸਮਾਜ ਦੇ ਪ੍ਰਧਾਨ ਸਰਦਾਰ ਲਵਲੀਨ ਸਿੰਘ ਜੀ ਸੈਣੀ, ਉਹਨਾਂ ਦੇ ਨਾਲ ਪਹੁੰਚੀ ਸਮੁੱਚੀ ਟੀਮ ਤੇ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਪੰਚ ਸਰਪੰਚ ਤੇ ਮੂਨਕ ਤੋਂ
ਵਧੀਆ ਬੱਚੇ ਐਡਮਿਨਿਸਟ੍ਰੇਸ਼ਨ 'ਚ ਲਿਆਓ ਤੇ ਜਿਹੜੇ ਹੈ ਵੀ ਇਹਨਾਂ ਚੀਜ਼ਾਂ ਦੇ ਵਿੱਚ, ਉਹਨਾਂ ਨੂੰ ਪ੍ਰਮੋਟ ਕਰੀਏ, ਉਹਨਾਂ ਨੂੰ ਤਾਕਤ ਦਈਏ, ਉਹਨਾਂ ਦੇ ਪਿੱਛੇ ਖੜੀਏ, ਤਾਂ ਕਿ ਉਹ ਆਪਣੇ ਆਪਣੇ ਏਰੀਏ ਦੇ ਵਿੱਚ, ਪੋਲੀਟੀਕਲ 'ਚ, ਖੇਡਾਂ 'ਚ, ਐਡਮਿਨਿਸਟ੍ਰੇਸ਼ਨ ਅੱਗੇ ਵਧ ਸਕਣ ਤੇ ਸਮਾਜ ਦਾ ਨਾਮ ਉੱਚਾ ਕਰ ਸਕਣ। ਤਾਂ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ, ਕਿਉਂਕਿ ਆਹ ਸਾਡਾ 10:30 ਦਾ ਸਮਾਂ ਸੀ, ਅਸੀਂ ਇੱਥੇ ਲੇਟ ਆ, ਫਿਰ ਅੱਗੇ ਵੀ ਲੇਟ ਹੋ ਜਾਵਾਂਗੇ। ਸਾਈਨ ਸਾਰੇ ਰਜਿਸਟਰ ਤੇ। ਸਮਾਜ ਦੇ ਵਿੱਚੋਂ ਉੱਘੇ ਖਿਡਾਰੀ, ਉੱਘੇ ਐਜੂਕੇਸ਼ਨਿਸਟ, ਵਧੀਆ ਐਡਮਿਨਿਸਟ੍ਰੇਟਰ ਤੇ ਵਧੀਆ ਲੀਡਰ ਸਮਾਜ ਚੋਂ ਕੱਢੇ ਜਾਣ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰੀ ਜਾਵੇ ਤੇ ਸਮਾਜ 'ਚ ਇਕਜੁੱਟਤਾ ਤੇ ਮਾਨਵਤਾ ਦੀ ਭਲਾਈ ਦਾ ਜਿਹੜਾ ਸੰਦੇਸ਼ ਹੈ, ਉਹ ਅੱਜ ਅਸੀਂ ਇੱਥੋਂ ਦਿੱਤਾ ਹੈ ਕਿ ਆਪਣੇ ਸਮਾਜ ਦੇ ਨਾਲ ਨਾਲ ਬਾਕੀ ਸਮਾਜ ਦੀ ਵੀ ਭਲਾਈ ਵਾਸਤੇ ਅਸੀਂ ਆਪਣੀ ਕਮਿਊਨਿਟੀ ਦੇ ਥਰੂ ਕੰਮ ਕਰੀਏ। ਇਹੀ ਉਦੇਸ਼ ਲੈ ਕੇ ਅਸੀਂ ਅੱਜ ਗੁਰਜੰਟ ਜੀ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਕਿਉਂਕਿ ਸਾਡੇ ਮਾਨਯੋਗ ਨਾਥਾ ਰਾਮ ਜੀ, ਜਿਨ੍ਹਾਂ ਦਾ ਕਿ ਇੱਕ ਬਹੁਤ ਵਧੀਆ ਨਾਮ ਸੀ ਪੂਰੇ ਸੈਣੀ ਸਮਾਜ ਦੇ, ਪੰਜਾਬ ਵਿੱਚ ਕਿਆ ਪੂਰੇ ਹਰਿਆਣੇ ਤੇ ਨੇੜੇ ਦੇ ਸਟੇਟਾਂ ਦੇ ਵਿੱਚ, ਤਾਂ ਉਹਨਾਂ ਦੇ ਪਰਿਵਾਰ ਦੇ ਬੜੇ ਬੇਟੇ ਗੁਰਜੰਟ ਜੀ ਬੜੇ ਸੁਲਝੇ ਹੋਏ ਸੂਝਵਾਨ ਲੀਡਰ ਹਨ, ਜੋ ਕਿ ਸਾਨੂੰ ਉਮੀਦ ਹੈ ਕਿ ਇਹ ਕਮਿਊਨਿਟੀ ਨੂੰ ਅੱਗੇ ਲੈ ਕੇ ਚੱਲਣਗੇ, ਕਮਿਊਨਿਟੀ ਦੇ ਮਸਲਿਆਂ ਨੂੰ ਹੱਲ ਕਰਨਗੇ, ਕਮਿਊਨਿਟੀ ਦੇ ਵਿੱਚੋਂ ਵਧੀਆ ਬੱਚੇ ਆ ਜਿਹੜੇ ਉਹਨਾਂ ਨੂੰ ਪ੍ਰਮੋਟ ਕਰਨਗੇ ਤਾਂ ਕਿ ਉਹ ਇੱਕ ਵਿਸ਼ੇਸ਼ ਮੁਕਾਮ ਹਾਸਲ ਕਰ ਸਕਣ।
ਗੁਰਜੰਟ ਸਿੰਘ ਜੀ ਸੈਣੀ, ਆਲ ਇੰਡੀਆ ਸੈਣੀ ਸਮਾਜ ਨੇ ਤੁਹਾਨੂੰ ਮੂਨਕ ਦੀ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਤੁਸੀਂ ਇਸ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੂੰਗਾ ਜੀ ਵੀ ਹਰ ਕੰਮ ਪੂਰਾ ਕਰਾਂਗੇ ਜੀ, ਇਹਨਾਂ ਟੀਮ ਦੇ ਨਾਲ ਸਾਥ ਦੇਵਾਂਗੇ। ਜੋ ਵੀ ਕੋਈ ਆਪਣੇ ਪਿੰਡ ਦੀ ਸਮੱਸਿਆ ਹੋਵੇਗੀ, ਹਰ ਮਿਲ ਕੇ ਹਰ ਚਾਰ ਭਾਈਆਂ ਦੇ ਨਾਲ ਉਹਦਾ ਮਸਲਾ ਹੱਲ ਕਰਾਂਗੇ। ਜਿਵੇਂ ਸਾਡੇ ਬਹੁਤ ਤੁਹਾਨੂੰ ਪਤਾ ਭਾਈਚਾਰੇ 'ਚ ਕੇਸ ਹੁੰਦੇ ਨੇ ਛੋਟੇ ਮੋਟੇ, ਉਹ ਵੀ ਹੱਲ ਕਰਾਂਗੇ। ਸੈਣੀ ਸਮਾਜ ਨੂੰ ਪੂਰਾ ਸਹਿਯੋਗ ਦਿਆਂਗੇ।
ਧੰਨਵਾਦ ਜੀ।